ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਸਾਰੇ ਗੁਰਮੁਖ ਪਿਆਰੇ ਜਾਣਦੇ ਹੀ ਹੋ ਕਿ ਪਿਛਲੇ ਕਈ ਦਿਨਾਂ ਤੋਂ ਇਹ ਜੋ ਹੜ੍ਹਾਂ ਦੀ ਸਥਿਤੀ ਚੱਲਦੀ ਹੈ, ਉਸ ਦੇ ਵਿੱਚ ਬਹੁਤ ਜਾਨੀ ਮਾਲੀ ਨੁਕਸਾਨ ਜਿਹੜੇ ਹੋਏ ਨੇ। ਲੋਕਾਂ ਦੇ ਘਰ ਢਹਿ ਗਏ, ਜਿਹੜੇ ਪਸ਼ੂ ਰੱਖੇ ਹੋਏ ਸੀ ਕੁਛ ਮਰ ਗਏ, ਕੁਛ ਹੜ੍ਹ ਗਏ। ਜੋ ਖਾਣ ਪੀਣ ਦੀਆਂ ਵਸਤੂਆਂ ਸੀ, ਸਮਾਨ ਸੀ, ਉਹ ਵੀ ਰੁੜ੍ਹ ਗਿਆ। ਔਰ ਜੋ ਅੱਗੇ ਖਾਣ ਵਾਸਤੇ ਜ਼ਮੀਨ ਵਿੱਚੋਂ ਜੋ ਦਾਣਾ ਪੈਦਾ ਹੋਣਾ ਸੀ, ਉਹ ਵੀ ਸਾਰਾ ਹੜ੍ਹ ਗਿਆ। ਬਹੁਤ ਗੁਰਮੁਖ ਪਿਆਰਿਆਂ ਦੀਆਂ ਜਾਨਾਂ ਵੀ ਚਲੇ ਗਈਆਂ ਨੇ। ਅੱਜ ਆਪਾਂ ਸਾਰੇ ਹੀ ਉਹਨਾਂ ਗੁਰਮੁਖ ਪਿਆਰਿਆਂ ਦੀ ਚੜ੍ਹਦੀ ਕਲਾ ਵਾਸਤੇ ਉਪਰਾਲਾ ਕੀਤਾ। ਹਰ ਰੋਜ਼ ਆਪਾਂ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਇੱਥੇ ਇਕੱਤਰ ਹੁੰਦੇ ਹਾਂ ਔਰ ਸਿਮਰਨ ਦੁਆਰਾ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਜੋਦੜੀਆਂ ਕਰਦੇ ਹਾਂ। ਔਰ ਉਹ ਗੁਰਮੁਖ ਪਿਆਰੇ ਸੇਵਾਦਾਰ ਸੇਵਾ ਬਹੁਤ ਤਰ੍ਹਾਂ ਦੀ ਸਾਰੀ ਗੁਰਮੁਖ ਪਿਆਰੇ ਕਰ ਰਹੇ ਨੇ। ਕੋਈ ਪੈਸੇ ਪੱਖੋਂ ਕਰਦਾ, ਕੋਈ ਕੱਪੜਿਆਂ ਦੀ, ਕੋਈ ਭੋਜਨ ਦੀ, ਕੋਈ ਪ੍ਰਸ਼ਾਦੇ ਦੀ, ਕੋਈ ਡੰਗਰਾਂ ਦੇ ਚਾਰੇ ਦੀ, ਕੋਈ ਡਾਕਟਰੀ ਦਵਾਈਆਂ ਦੀ, ਬਹੁਤ ਤਰ੍ਹਾਂ ਦੀਆਂ ਸੇਵਾਵਾਂ ਚੱਲਦੀਆਂ ਨੇ। ਸਾਰੀ ਗੁਰਮੁਖ ਪਿਆਰੇ ਮੌਤ ਦੇ ਖੌਫ ਨੂੰ ਦੂਰ ਕਰਦੇ ਹੋਏ, ਪਾਣੀਆਂ ਦੇ ਵਿੱਚੋਂ ਲੰਘਦੇ ਹੋਏ ਵੀ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸੇਵਾਵਾਂ ਨਿਭਾ ਰਹੇ ਨੇ।
ਔਰ ਉਹ ਵੀ ਗੁਰਮੁਖ ਪਿਆਰੇ ਜਿਹੜੇ ਆਪਣੇ ਆਪਣੇ ਚੈਨਲਾਂ ਦੁਆਰਾ ਉਧਰ ਦੀਆਂ ਸਾਰੀਆਂ ਖਬਰਾਂ ਸਾਨੂੰ ਜਿਹੜੀਆਂ ਉਹ ਦਿਖਾਉਂਦੇ ਨੇ, ਸਾਰਾ ਉਧਰ ਦਾ ਭੇਦ ਜਿਹੜਾ ਉਹ ਸਾਨੂੰ ਦਿੰਦੇ ਨੇ। ਇਹ ਬੜਾ ਜੋਖਮ ਭਰਿਆ ਕੰਮ ਹੁੰਦਾ, ਕਿਉਂਕਿ ਸਾਰੇ ਗੁਰਮੁਖ ਪਿਆਰੇ ਸੇਵਾਵਾਂ ਦੇ ਨਾਲ ਜੁੜੇ ਨੇ, ਜਿਹਦੀ ਜਿੰਨੀ ਕੁ ਯੋਗਤਾ ਮਹਾਰਾਜ ਨੇ ਕਿਰਪਾ ਕੀਤੀ ਹੈ। ਪਰ ਉਹ ਸਾਨੂੰ ਦਿਖਾ ਰਹੇ ਨੇ ਕਿ ਭਾਵੇਂ ਸਾਰਾ ਕੁਛ ਹੀ ਜਿਹੜਾ ਪਾਣੀ ਹੜਾ ਕੇ ਲੈ ਗਿਆ, ਪਰ ਫੇਰ ਵੀ ਕਿਤੇ ਨਾ ਕਿਤੇ ਬੈਠੇ ਇੰਨੀਆਂ ਸੰਕਟ ਦੀਆਂ ਘੜੀਆਂ ਦੇ ਵਿੱਚ ਮਾਲਕ ਦਾ ਸ਼ੁਕਰਾਨਾ ਕਰਦੇ ਨੇ, ਜੁੜੇ ਹੋਏ ਨੇ। ਪਤਾ ਵੀ ਸਾਰਾ ਕੁਛ ਬਰਬਾਦ ਹੋ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਚੜ੍ਹਦੀ ਕਲਾ ਦਾ ਪ੍ਰਤੀਕ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਫਿਰ ਵੀ ਉਹ ਤੇਰਾ ਭਾਣਾ ਮਿੱਠਾ ਲਾਗੇ। ਉਹ ਫਿਰ ਵੀ ਕਿਤੇ ਨਾ ਕਿਤੇ ਅਕਾਲ ਪੁਰਖ ਪਰਮਾਤਮਾ ਦੇ ਸ਼ੁਕਰਾਨੇ ਨਾਲ ਜੁੜੇ ਹੋਏ ਨੇ। ਹੁਣ ਜਿਵੇਂ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਆਨੰਦਪੁਰ ਸਾਹਿਬ ਨੂੰ ਛੱਡਦੇ ਨੇ ਔਰ ਕੁਛ ਕੁ ਸਮਾਨ ਲੋੜ ਮੁਤਾਬਕ ਉਹ ਨਾਲ ਲੈਂਦੇ ਨੇ ਔਰ ਜੰਗਾਂ ਯੁੱਧਾਂ ਕਰਦੇ ਆ ਰਹੇ ਨੇ, ਸਰਸਾ ਤੇ ਪਹੁੰਚਦੇ ਨੇ। ਸਰਸਾ ਦਾ ਪਾਣੀ ਬੜਾ ਬਹਾਅ ਤੇਜ਼ ਹੈ, ਸਰਸਾ ਨਦੀ ਪੂਰੀ ਫੁੱਲ ਜੋਰਾਂ ਤੇ ਚੜ੍ਹੀ ਹੋਈ ਹੈ, ਬਾਰਿਸ਼ ਹੋ ਰਹੀ ਹੈ। ਔਰ ਗੁਰਮੁਖ ਪਿਆਰੇ ਜਦੋਂ ਸਰਸਾ ਨੂੰ ਪਾਰ ਕਰਦੇ ਨੇ, ਸਤਿਗੁਰਾਂ ਦਾ ਉੱਥੇ ਪਰਿਵਾਰ ਵਿਛੋੜਾ ਵੀ ਪੈ ਜਾਂਦਾ। ਉਸ ਤੋਂ ਬਾਅਦ ਫਿਰ ਵੀ ਜੰਗ ਹੁੰਦੀ ਆ, ਰਾਤ ਹੁੰਦੀ ਹੈ, ਰਾਤ ਹੋਣ ਦੇ ਬਾਅਦ ਜੰਗ ਰੁਕਦੀ ਹੈ, ਅੰਮ੍ਰਿਤ ਵੇਲਾ ਹੁੰਦਾ। ਉੱਥੇ ਸਤਿਗੁਰੂ ਨਾਲੇ ਪਤਾ ਹੈ ਵੀ ਸਾਰੇ ਪਾਸੇ ਜੰਗ ਦਾ ਮੈਦਾਨ ਹੈ, ਘੜੀਆਂ ਮੁਸ਼ਕਲ ਨੇ, ਪਰ ਉੱਥੇ ਵੀ ਗੁਰਮੁਖ ਪਿਆਰਿਓ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜ ਜਾਂਦੇ ਨੇ। ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਦੇ ਵਿੱਚ। ਹੁਣ ਇਹੀ ਤਾਂ ਸਿੱਖਿਆਵਾਂ ਨੇ ਜਿਹੜੀਆਂ ਸਾਡੀ ਝੋਲੀ ਦੇ ਵਿੱਚ ਸਾਡੇ ਸਤਿਗੁਰੂ ਪਾ ਗਏ ਨੇ। ਭਾਵੇਂ ਘੜੀ ਜਿੰਨੀ ਮਰਜ਼ੀ ਸੰਕਟ ਦੀ ਕਿਉਂ ਨਾ ਹੋਵੇ, ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਜਿਹੜਾ ਉਹ ਕਰਦੇ ਰਹਿਣਾ। ਹੁਣ ਆਪਾਂ ਕਈ ਦਿਨ ਤੋਂ ਜਿੱਦਣ ਦੀ ਇਹ ਪ੍ਰਸਥਿਤੀਆਂ ਚੱਲਦੀਆਂ ਨੇ, ਆਪਾਂ ਉੱਦਣ ਦੇ ਹੀ ਤਕਰੀਬਨ ਤਕਰੀਬਨ ਜਿੱਦਾਂ ਜਿੱਦਾਂ ਜਿਹਦੀ ਜਿਹਦੀ ਸੇਵਾ ਗੁਰਮੁਖ ਪਿਆਰੇ ਕਰ ਰਹੇ ਨੇ, ਹੁਣ ਆਪਾਂ ਵੀ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹ ਵੀਰ ਜਿਹੜੇ ਕੈਮਰੇ ਲਈ ਫਿਰਦੇ ਨੇ, ਹਰ ਸਥਿਤੀ ਨੂੰ ਦਿਖਾ ਰਹੇ ਨੇ, ਉਹ ਵੀਰ ਜਿਹੜੇ ਪੈਸੇ ਪੱਖੋਂ, ਉਹ ਵੀ ਵੀਰ ਜਿਹੜੇ ਜਾ ਕੇ ਪਾਣੀਆਂ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਦੇ ਨੇ, ਇਹਨਾਂ ਸਾਰਿਆਂ ਹੀ ਗੁਰਮੁਖ ਪਿਆਰਿਆਂ ਦੀਆਂ ਆਪਾਂ ਚੜ੍ਹਦੀ ਕਲਾ ਦੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਕਰਦੇ ਆ ਰਹੇ ਹਾਂ। ਅੱਜ ਦੇ ਦੀਵਾਨ ਆਪਾਂ ਉਚੇਚੇ ਤੌਰ ਤੇ ਸਾਰਿਆਂ ਨੂੰ ਅਨਾਉਂਸਮੈਂਟ ਬੇਨਤੀ ਕਰ ਦਿੱਤੀ ਸੀ ਕਿ ਭਾਈ ਜਿੱਦਾਂ ਜਿੱਦਾਂ ਜਿਹਦਾ ਜਿਹਦਾ ਮਹਾਰਾਜ ਨੇ ਸੇਵਾ ਲਾਈ ਆ ਉਹ ਕਰ ਰਹੇ ਨੇ। ਹੁਣ ਆਪਾਂ ਵੀ ਇਹ ਸੇਵਾ ਉਹਨਾਂ ਗੁਰਮੁਖ ਪਿਆਰਿਆਂ ਦੀ ਚੜ੍ਹਦੀ ਕਲਾ ਦੀ, ਜਿਨ੍ਹਾਂ ਨੇ ਥੋੜ੍ਹੇ ਨੂੰ ਵੀ ਬਹੁਤਾ ਕਰਕੇ ਛਕ ਲਿਆ, ਵੀ ਭਾਵੇਂ ਮਹਾਰਾਜ ਥੋੜ੍ਹਾ ਮਿਲਿਆ ਖਾਣ ਨੂੰ ਪਰ ਤੇਰਾ ਸ਼ੁਕਰ ਹੈ। ਹਰ ਰੋਜ਼ ਉਹ ਗੁਰਮੁਖ ਪਿਆਰਿਓ ਨਵੀਂ ਸਵੇਰ ਦੇ ਨਾਲ ਜਾਗਦੇ ਨੇ, ਹਰ ਰੋਜ਼। ਸੋ ਇਹ ਆਪਣਾ ਉਪਰਾਲਾ ਸੀ, ਆਪਾਂ ਇਕੱਤਰ ਹੋਏ ਹਾਂ ਔਰ ਉਹਨਾਂ ਗੁਰਮੁਖ ਪਿਆਰਿਆਂ ਦੀ ਚੜ੍ਹਦੀ ਕਲਾ ਵਾਸਤੇ। ਸੋ ਜੋ ਵੀ ਗੁਰਮੁਖ ਪਿਆਰਾ, ਭਾਵੇਂ ਆਪਾਂ ਸਾਰੇ ਇਕੱਤਰ ਹੋ ਕੇ ਪਿੰਡਾਂ ਦੇ ਵਿੱਚੋਂ ਤਿਲ ਫੁੱਲ ਜੋ ਵੀ ਹੈ ਪੈਸੇ ਦਾ, ਗੁਰਮੁਖ ਪਿਆਰਿਓ ਕੱਪੜੇ ਦੁਆਰਾ, ਉਸ ਤੋਂ ਬਾਅਦ ਅਨਾਜ ਦੁਆਰਾ, ਜਿੱਦਾਂ ਜਿੱਦਾਂ ਵੀ ਸੇਵਾ ਕੋਈ ਗੁਰਮੁਖ ਪਿਆਰਾ ਆਉਂਦਾ ਆਪਣੇ ਕੋਲ, ਆਪਾਂ ਨੇ ਸਾਰਿਆਂ ਨੇ ਉਹ ਸੇਵਾ ਰਲ ਮਿਲ ਕੇ ਕਰਨੀ ਆ। ਕਿਉਂਕਿ ਸਾਡੇ ਬਾਪੂ ਦੀ ਸਿੱਖਿਆ ਹੀ ਸਾਨੂੰ ਇਹੀ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਹੀ ਸਾਡੇ ਬਾਪੂ ਦੀ ਸਾਨੂੰ ਸਿੱਖਿਆ ਹੈ। ਸੋ ਆਓ ਆਪਾਂ ਉਹਨਾਂ ਗੁਰਮੁਖ ਪਿਆਰਿਆਂ ਨੂੰ ਚੜ੍ਹਦੀ ਕਲਾ ਵਾਸਤੇ ਸਾਰੇ ਗੁਰਮੁਖ ਪਿਆਰਿਆਂ ਨੇ ਫਿਰ ਸਿਮਰਨ ਦੇ ਨਾਲ ਜੁੜਨਾ, ਤਾਂ ਜੋ ਜਿਹੜਾ ਵੀ ਗੁਰਮੁਖ ਪਿਆਰਾ ਇਸ ਵੀਡੀਓ ਦੇ ਨਾਲ ਜੁੜੇ, ਉਹ ਜਿੰਨਾ ਕੁ ਸਮਾਂ ਹੋ ਸਕਦਾ, ਇੱਕ ਮਿੰਟ, ਦੋ ਮਿੰਟ, ਚਾਰ ਮਿੰਟ, ਪੰਜ ਮਿੰਟ, ਉਹ ਸਿਮਰਨ ਦੇ ਨਾਲ ਜ਼ਰੂਰ ਜੁੜਨਾ। ਕਿਉਂਕਿ ਦੋ ਹੀ ਗੱਲਾਂ ਨੇ, ਦੁਆ ਤੇ ਦਵਾਈ, ਦੋਨੇ ਹੀ ਅਸਰ ਕਰਦੀਆਂ ਨੇ।
ਅਸੀਂ ਗੁਰਮੁਖ ਪਿਆਰੇ ਉਹਨਾਂ ਵਾਸਤੇ ਦੁਆ ਕਰਨੀ, ਉਹਨਾਂ ਵਾਸਤੇ ਬੇਨਤੀ ਕਰਨੀ ਸਤਿਗੁਰਾਂ ਦੇ ਚਰਨਾਂ ਵਿੱਚ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨ ਕੋਈ। ਵੀ ਸਾਡੀਆਂ ਤਾਂ ਤੇਰੇ ਚਰਨਾਂ ਦੇ ਵਿੱਚ ਅਰਦਾਸਾਂ ਨੇ, ਬੇਨਤੀਆਂ ਨੇ, ਜੋਦੜੀਆਂ ਨੇ। ਆਓ ਆਪਾਂ ਫੇਰ ਉਹਨਾਂ ਗੁਰਮੁਖ ਪਿਆਰਿਆਂ ਨੂੰ ਚੜ੍ਹਦੀ ਕਲਾ ਵਿੱਚ ਸਤਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਕਿਰਪਾ ਕਰਨੀ, ਜਿਹੜੇ ਜਿਹੜੇ ਗੁਰਮੁਖ ਪਿਆਰਿਆਂ ਨੂੰ ਆਪ ਜੀਆਂ ਨੇ ਸੇਵਾ ਬਖਸ਼ਿਸ਼ ਕੀਤੀ ਹੈ, ਉਹ ਗੁਰਮੁਖ ਪਿਆਰੇ ਚੜ੍ਹਦੀ ਕਲਾ ਵਿੱਚ ਤੇਰੀ ਆਪ ਜੀਆਂ ਦੀ ਸੇਵਾ ਜਿਹੜੀ ਬਖਸ਼ੀ ਹੋਈ ਹੈ ਉਹਨੂੰ ਨਿਭਾਉਂਦੇ ਰਹਿਣ। ਆਓ ਆਪਾਂ ਫੇਰ ਗੁਰਮੁਖ ਪਿਆਰੇ ਉਹਨਾਂ ਗੁਰਮੁਖ ਪਿਆਰਿਆਂ ਨੂੰ ਚੜ੍ਹਦੀ ਕਲਾ ਵਿੱਚ ਆਪਾਂ ਜਿਹੜੇ ਇਹ ਉਪਰਾਲੇ ਕਰ ਰਹੇ ਹਾਂ, ਸਾਰੇ ਗੁਰਮੁਖ ਪਿਆਰੇ ਆਓ ਸਿਮਰਨ ਦੇ ਨਾਲ ਜੁੜੀਏ ਜੀ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।